ਜਦੋਂ ਥਾਪੀ ਮਾਰਦੇ ਹੋ ਨਾ, ਵਧੀਆ ਬੜੇ ਲੱਗਦੇ ਹੋ। ਐਕਸ਼ਨ ਕਿਤੇ ਕਿਤੇ ਕਰਦੇ ਹੋ, ਉੱਦਾਂ ਵੈਸੇ ਠੰਡਾ ਠੰਡਾ ਖੇਡਦੇ ਰਹਿੰਦੇ ਹੋ, ਪਰ ਜਦੋਂ ਫਿਰ ਕਈ ਵਾਰੀ ਖਿੱਚ ਦਿੰਦੇ ਹੋ, ਗੁੱਸਾ ਆਉਂਦਾ ਆਉਂਦਾ ਵੀ ਆ ਫਿਰ ਥਾਪੀ। ਜਿਵੇਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਿਹਾ ਟੌਪ ਦੇ ਇੰਟਰਨੈਸ਼ਨਲ ਪਲੇਅਰ ਦੇ ਨਾਲ, jota Mehmadwal। jota Mehmadwal ਇੱਕ ਇਹੋ ਜਿਹਾ ਰੇਡਰ ਆ, ਆਪਣੀ ਮਸਤੀ 'ਚ kabaddi ਖੇਡਦੇ ਨੇ, ਪਰ ਜਦੋਂ ਦਿਲ ਕਰਦਾ, ਜਦੋਂ ਦਿਸਦਾ ਕਿ ਮੈਚ ਹਾਰ ਰਿਹਾ, ਔਰ ਉਸ ਮੈਚ ਦਾ ਪਲਟਾ ਪਲਟ ਦਿੰਦੇ ਨੇ। ਬਹੁਤ ਟੌਪ ਦੀਆਂ ਰੇਡਾਂ ਪਾਉਂਦੇ ਨੇ, ਬੜੇ ਬੜੇ ਸਟਾਪਰਾਂ ਨੂੰ ਵਖਤ ਪਾਈ ਰੱਖਦੇ ਨੇ। ਪਾਕਿਸਤਾਨ ਗਏ, ਧੁੰਮਾਂ ਪਾਈਆਂ, ਇੰਗਲੈਂਡ ਖੇਡੇ, ਧੁੰਮਾਂ ਪਾਈਆਂ, ਆਸਟ੍ਰੇਲੀਆ ਖੇਡੇ, ਧੁੰਮਾਂ ਪਾਈਆਂ। ਅੱਜ ਕੱਲ੍ਹ ਨੇ ਬੀਸੀ ਦੇ ਵਿੱਚ ਜਿਹੜਾ ਸੀਜ਼ਨ ਹੋ ਰਿਹਾ ਨੈਸ਼ਨਲ kabaddi ਐਸੋਸੀਏਸ਼ਨ ਦਾ, ਉਹਦੇ ਵਿੱਚ ਪੂਰੀਆਂ ਧੁੰਮਾਂ ਪਾ ਰਹੇ ਨੇ। ਟੀਮ ਪਿਛਲੇ ਚਾਰ ਕੱਪ ਜਿਹੜੇ ਆ ਖੇਡ ਚੁੱਕੀ ਆ, ਜਿਨ੍ਹਾਂ ਚੋਂ ਤਿੰਨ ਕੱਪ ਉਹਨਾਂ ਨੇ ਜਿੱਤੇ ਆ, ਇੱਕ ਕੱਪ ਸੈਕੰਡ ਰਿਹਾ। ਟੀਮ ਬੜੀ ਟੌਪ ਦੀ ਆ। ਗੱਲਾਂ ਬਾਤਾਂ ਇਸ ਸੀਜ਼ਨ ਦੀਆਂ ਹੋਣਗੀਆਂ, ਗੱਲਾਂ ਬਾਤਾਂ ਹੋਣਗੀਆਂ ਉਹਨਾਂ ਦੀ ਜ਼ਿੰਦਗੀ ਬਾਰੇ, ਔਰ ਆਉਣ ਵਾਲਾ ਟੂਰਨਾਮੈਂਟ ਜਿਹੜਾ ਇਸ ਹਫਤੇ ਹੋ ਰਿਹਾ, ਬਹੁਤ ਟੌਪ ਦਾ ਟੂਰਨਾਮੈਂਟ, ਉਹਨਾਂ ਦੀ ਆਪਣੀ ਕਲੱਬ ਕਰਾ ਰਹੀ ਆ, ਸਰੀ ਸਪੋਰਟਸ kabaddi club, Abbey sports kabaddi club ਅਤੇ ਨਾਰਥ ਅਮਰੀਕਾ ਜਿਹੜੀ ਨਵੀਂ ਹਰਖੋਵਾਲ kabaddi ਕਲੱਬ ਬਣੀ ਆ, ਸਾਰੇ ਕਲੱਬਾਂ ਰਲ ਕੇ ਕਰਾ ਰਹੀਆਂ। ਟੌਪ ਦਾ ਟੂਰਨਾਮੈਂਟ ਆ, ਇਹਨਾਂ ਦਾ ਆਪਣਾ ਘਰ ਦਾ ਟੂਰਨਾਮੈਂਟ ਆ, ਉਹਦੇ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਭਲਵਾਨ ਜੀ ਦਾ ਸਵਾਗਤ ਕਰਦੇ ਹਾਂ। jota ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਟੀਮ ਪੰਜਾਬੀ ਤੇ।
ਪਹਿਲਾਂ ਤਾਂ ਟੀਮ ਪੰਜਾਬੀ ਦੇ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you so much ਭਲਵਾਨ ਜੀ। ਵਾਟ ਅ ਪਰਫਾਰਮੈਂਸ ਇਸ ਸਾਲ! ਅਮ, ਮੈਂ ਵੀ ਬਾਹਰ ਬੈਠ ਕੇ ਦੇਖਦਾ ਤੁਹਾਡੇ ਮੈਚ ਸਾਰੇ, ਗਰਾਊਂਡ ਦੇ ਵਿੱਚ ਵੀ ਹੁੰਨਾ ਆ। ਪਰਫਾਰਮੈਂਸ ਇਸ ਸਾਲ ਬਹੁਤ ਟੌਪ ਦੀ ਤੁਹਾਡੀ ਰਹੀ ਆ। ਚਾਹੇ ਜੱਫਾ ਵੀ ਲੱਗ ਜਾਂਦਾ ਕਿਤੇ ਨਾ ਕਿਤੇ, ਪਰ ਰੇਡਾਂ ਪਾਉਣੋਂ ਨਹੀਂ ਹਟ ਰਿਹਾ। ਕਾਫੀ ਸਟੈਮਨੇ ਤੇ ਵੀ ਮੈਂ ਪਿਛਲੇ ਸਾਲਾਂ ਨਾਲੋਂ ਦੇਖ ਰਿਹਾ ਫਰਕ ਆ ਤੁਹਾਡਾ। ਬੜੀ ਗਰਮੀ ਆਈ ਹੁੰਦੀ ਆ, ਜੋਸ਼ ਵੀ ਬੜਾ ਖੇਡਦੇ ਆ, ਉਹਦੇ ਬਾਰੇ ਵੀ ਗੱਲਾਂ ਕਰਾਂਗੇ। ਇਸ ਸਾਲ ਦੇ ਸੀਜ਼ਨ ਬਾਰੇ ਜ਼ਰੂਰ ਦੱਸੋ, ਕਿਵੇਂ ਚੱਲ ਰਿਹਾ?
ਭਈ ਇਸ ਸਾਲ ਇੱਥੇ ਨੈਸ਼ਨਲ kabaddi ਫੈਡਰੇਸ਼ਨ ਦਾ ਜਿਹੜੇ ਮੈਚ ਹੋ ਰਹੇ, ਬਾਹਲੇ ਟਫ ਹੋ ਰਹੇ ਜੀ।
ਕੀ ਬਾਤ!
ਜਾਂ ਪਹਿਲੇ ਮੈਚ ਤੋਂ ਹੀ ਜਿੱਦਾਂ ਫਸੇ ਮੈਚ ਇੱਕ, ਜਿੱਦਾਂ ਜਿੰਨੇ ਕੁ ਪਲੇਅਰ ਹੈਗੇ ਸਾਰੇ ਦੂਜੀਆਂ ਟੀਮਾਂ ਦੇ, ਸਾਡੇ ਇਕੱਲਿਆਂ ਦੇ ਨਹੀਂ, ਦੂਜਿਆਂ ਦੇ ਵੀ ਜ਼ੋਰ ਮਾਰਦੇ ਆ, ਤੇ ਇੰਨਾ ਕੁ ਜ਼ਿਆਦਾ ਮਜ਼ਾ ਆ ਰਿਹਾ ਨਾ ਖੇਡਣ ਦਾ।
ਹੂੰ ਪੂਰਾ
ਕੋਈ ਡੇਢ ਤੇ ਅੱਧੇ ਤੇ ਇਹ ਅੱਗੇ ਹੁੰਦਾ ਸੀ ਲੀਡ ਹੋਈ ਤੇ ਦਸ ਦਸ ਨੰਬਰ ਦੀ, ਉਹ ਅਸੀਂ ਵੀ ਢਿੱਲੇ ਲੈ ਜਾਈਦਾ ਸੀ, ਚੱਲ ਕੋਈ ਨਾ ਮੈਚ ਨਾ ਉੱਪਰ ਹੋ ਗਿਆ, ਕੋਈ ਨਾ, ਹਾਂ ਚੱਲ ਜਾਣਾ, ਕੋਈ ਨਾ ਚੱਲ।
ਯਾ ਸਹੀ ਗੱਲ ਹੈ, ਜਾਂ ਹੋਰ ਕਿਸੇ ਨੂੰ ਰੇਡ ਭੇਜ ਦੇਣਾ।
ਹੁਣ ਜਦੋਂ ਇੱਦਾਂ ਮੈਚ ਟਫ ਹੁੰਦਾ, ਫਿਰ ਆਪਣੇ ਪ੍ਰੈਸ਼ਰ ਹੁੰਦਾ ਕਿ ਨਹੀਂ ਯਾਰ, ਕਿ ਆਪ ਨੂੰ ਪਾਉਣੀ ਪੈਣੀ, ਪਾਉਣੀ ਪੈਣੀ। ਫਿਰ ਇਸ ਕਰਕੇ ਮਜ਼ਾ ਆਉਂਦਾ ਇੱਕ ਇੱਕ ਜਿੱਦਾਂ ਜਨੂੰਨ ਜਿਹੀ ਨਹੀਂ ਉੱਠਦੇ, ਤੁਸੀਂ ਤੇ ਆਪ ਖੇਡਦੇ ਰਹੇ, ਤੁਹਾਨੂੰ ਪਤਾ ਹੀ ਆ, ਉਹਦੇ ਨਾਲ ਮਜ਼ਾ ਬਹੁਤ ਆਉਂਦਾ ਆ।
ਬਿਲਕੁਲ, ਕੀ ਬਾਤ!
ਹਾਂਜੀ,
ਅੱਛਾ, ਅ, ਇੱਕ ਹੋਰ ਵੀ ਗੱਲ ਹੈ ਭਲਵਾਨ ਜੀ, ਜਦੋਂ ਦਰਸ਼ਕਾਂ ਦਾ ਇਕੱਠ ਹੋਇਆ ਹੋਵੇ, ਜਿਵੇਂ ਕਿ ਰਿਕਾਰਡ ਤੋੜ ਇਹ ਚਾਰ ਟੂਰਨਾਮੈਂਟ ਤੇ ਇਕੱਠ ਹੋਇਆ, ਪੂਰਾ ਰਿਕਾਰਡ ਤੋੜ, ਦਰਸ਼ਕਾਂ ਦਾ ਇਕੱਠ ਕਿਤੇ ਨਾ ਕਿਤੇ ਬਹੁਤ ਹੱਲਾਸ਼ੇਰੀ ਦਿੰਦਾ ਪਲੇਅਰ ਨੂੰ।
ਬਹੁਤ ਭਾਈ, ਜਦੋਂ ਮਤਲਬ ਮਗਰੋਂ ਹੂਟਿੰਗ ਹੁੰਦੀ ਆ, ਫਿਰ ਜ਼ਿਆਦਾ ਮਜ਼ਾ ਆਉਂਦਾ। ਪਤਾ ਕਿੱਥੇ ਪਲੇਅਰ ਦਾ ਦਿਲ ਨਹੀਂ ਕਰਦਾ ਖੇਡਣ ਨੂੰ, ਹਾਂ ਜੋਸ਼ ਨਹੀਂ ਆਉਂਦਾ।
ਜੋਸ਼ ਨਹੀਂ ਆਉਂਦਾ।
ਜੋ ਹੂਟਿੰਗ ਹੁੰਦੀ ਉਦੋਂ ਜ਼ਿਆਦਾ ਮਜ਼ਾ ਆਉਂਦਾ, ਜ਼ਿਆਦਾ ਇੰਟਰਸਟ ਬਣਦਾ। ਹਾਂਜੀ।
ਕਮੈਂਟੇਟਰ ਵੀ ਕਿਤੇ ਨਾ ਕਿਤੇ ਯੋਗਦਾਨ ਪਾਉਂਦੇ ਰਹਿੰਦੇ ਨੇ ਪਲੇਅਰ ਨੂੰ ਅ, ਜਿਹੜਾ ਅਗਰੈਸਿਵ ਕਰਨ ਲਈ ਜਾਂ ਪਲੇਅਰ ਨੂੰ ਹੱਲਾਸ਼ੇਰੀ ਦੇਣ ਲਈ, ਕਮੈਂਟੇਟਰ ਦਾ ਵੀ ਰੋਲ ਕਿਤੇ ਨਾ ਕਿਤੇ ਹੈ।
ਹੈਗਾ ਭਾਈ, ਜ਼ਰੂਰ ਹੈਗਾ ਜੀ। ਹਾਂਜੀ, ਕਮੈਂਟੇਟਰ ਬੋਲਦੇ ਆ, ਚੰਗੇ ਲਫ਼ਜ਼ ਬੋਲਦੇ ਆ, ਤਾਂ ਹੀ ਬੰਦੇ ਨੂੰ ਵਿੱਚ ਪਤਾ ਸਾਰਾ ਕੁਝ ਹੀ ਲੱਗਦਾ ਆ, ਉਹ ਵੀ ਚੰਗਾ ਹੀ ਸਾਰਾ ਕੁਝ ਕਰਦਾ ਆ।
ਟੀਮ ਬੜੀ ਵਧੀਆ ਬਣੀ ਹੈ ਇਸ ਸਾਲ, ਅਮ, ਤੁਸੀਂ ਵੀ ਵਿੱਚ ਯੋਗਦਾਨ ਪਾਇਆ ਇਸ ਟੀਮ ਦੇ ਵਿੱਚ।
ਇਹੋ ਜਿਹੀ ਟੀਮ ਵੈਸੇ ਮੈਂ ਬੜੇ ਲੰਮੇ ਸਮੇਂ ਤੋਂ ਨਹੀਂ ਦੇਖੀ। ਪਹਿਲਾਂ ਬਣਦੀਆਂ ਹੁੰਦੀਆਂ ਸੀ ਟੌਪ ਦੀਆਂ ਟੀਮਾਂ, ਪਿਛਲੇ ਪੰਜ ਛੇ ਸਾਲਾਂ ਬਾਅਦ ਮੈਨੂੰ ਇਹੋ ਜਿਹਾ ਇੱਕ ਗਰੁੱਪ ਟੀਮ ਲੱਗੀ ਆ ਜਿਹਦੇ ਵਿੱਚ ਤੁਹਾਡਾ ਤਾਲਮੇਲ ਬੜਾ, ਰੇਡਰਾਂ ਦਾ ਵੀ ਤੇ ਸਟਾਪਰਾਂ ਦਾ ਵੀ। ਕਿਵੇਂ ਹੋ ਰਿਹਾ ਸਾਰਾ ਕੁਝ? ਤੁਸੀਂ ਕਪਤਾਨੀ ਵੀ ਕਰਦੇ ਹੋ, ਵਿੱਚ ਦੱਸਦੇ ਵੀ ਰਹਿੰਦੇ ਹੋ, ਕਿਉਂਕਿ ਜਸ਼ਨ ਬਹੁਤ ਟੌਪ ਦਾ ਤੁਹਾਨੂੰ ਰੇਡਰ ਮਿਲਿਆ, ਜਿੱਥੇ ਵੱਧ ਪਾਉਣ ਦੀ ਲੋੜ ਆ ਤੁਸੀਂ ਉਹਦੀਆਂ ਵੱਧ ਵੀ ਪਵਾ ਦਿੰਦੇ ਆ, ਜਿੱਥੇ ਜਦੋਂ ਤੁਹਾਨੂੰ ਲੱਗਦਾ ਕਿ ਨਹੀਂ ਇਸ ਟਾਈਮ ਸੈੱਟ ਹੋ ਤੁਸੀਂ ਆਪ ਵੱਧ ਪਾ ਦਿੰਦੇ ਹੋ। ਦੋ ਟੂਰਨਾਮੈਂਟ ਦੇ ਤੁਸੀਂ ਬੈਸਟ ਵੀ ਬਣੇ ਹੋ ਲਾਸਟ ਦੋ ਟੂਰਨਾਮੈਂਟ ਦੇ, ਇਹਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਤਾਲਮੇਲ ਬੜਾ ਟੀਮ ਦਾ, ਕੀ ਸਮਝਦੇ ਹੋ?
ਬਈ ਇਹ ਅਸੀਂ ਪੰਜ ਛੇ ਸਾਲ ਤੋਂ ਇਕੱਠੇ ਇੰਡੀਆ ਖੇਡਦੇ ਆ ਰਹੇ ਹਾਂ।
ਹੂੰ
ਸੁਰਖਪੁਰ ਲਈ ਵੀ ਜਸ਼ਨ ਹੋਰੀ ਨਾਲ ਹੀ ਖੇਡਦੇ, ਹੁਣ ਡੀ ਏ ਵੀ ਲਈ ਵੀ ਨਾਲ ਹੀ ਖੇਡਦੇ, ਸਾਰੇ ਇਕੱਠੇ ਖੇਡਦੇ ਆ।
ਇਹ ਪਰ
ਹਾਂਜੀ, ਜਾਵਲੈਂਡ ਵੀ ਇਹ ਸਾਰੇ ਮੁੰਡੇ ਇਕੱਠੇ ਖੇਡਦੇ ਆ, ਪ੍ਰਤਾਪ ਹੋਰੀ, ਗੁਰਵਿੰਦਰ ਘਾਗਾ ਹੋ ਗਿਆ, ਇਹ ਸਾਰੇ ਇਕੱਠੇ ਖੇਡਦੇ ਆ।
ਹੂੰ ਹੂੰ
ਹਾਂਜੀ, ਇੰਡੀਆ ਵੀ, ਤੇ ਉਹਦੇ ਨਾਲ ਬਹੁਤ ਫਰਕ ਪੈਂਦਾ ਹੈ। ਜਿੱਦਾਂ ਹੁਣ ਜਿੱਥੇ ਆਪਸੀ ਉਹਦੀ ਬੰਦਾ ਰੇਡ ਪਾਉਂਦਾ ਹੈ, ਦੂਜੇ ਬੰਦੇ ਨੂੰ ਬੰਦਾ ਕਹਿੰਦਾ ਨਹੀਂ ਮੈਂ ਨਹੀਂ ਪਾਉਣੀ ਹੈਗੀ, ਹੈ ਨਾ ਜੀ।
ਨਹੀਂ ਪਾਉਣੀ ਆ, ਸਹੀ, ਇਹ ਗੱਲ ਸਹੀ ਗੱਲ
ਹੈ ਨਾ, ਜਿੱਥੇ ਆਪਸੀ ਪਿਆਰ ਹੈ ਉਹ ਬੰਦਾ ਕਹਿੰਦਾ ਨਹੀਂ ਯਾਰ ਮੇਰੇ ਭਰਾ ਨੂੰ ਸਾਹ ਚੜਿਆ, ਮੈਂ ਉਹਦੀ ਪਾ ਕੇ ਆਵਾਂ।
ਮੈਂ ਪਾ ਦੇਣਾ।
ਇਹ ਬਹੁਤ ਫਰਕ ਪੈਂਦਾ। ਹਾਂਜੀ
ਅੱਛਾ, ਤੁਸੀਂ ਇਹ ਗੱਲ ਕਰਤੀ, ਵੈਸੇ ਮੋਸਟਲੀ ਇਹ ਗੱਲ ਸਹੀ ਆ, ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, ਮੋਸਟਲੀ ਪਲੇਅਰ ਕਿਸੇ ਦੀ ਰੇਡ ਪਾਉਂਦੇ ਨਹੀਂ, ਅਗਲਾ ਕਹਿੰਦਾ ਯਾਰ ਤੂੰ ਆਪਣੀ ਪਾ ਕੇ ਆ, ਤੂੰ ਵੀ ਓਨੇ ਪੈਸੇ ਲੈਣੇ, ਮੈਂ ਵੀ ਓਨੇ ਪੈਸੇ ਲੈਣੇ ਆ, ਤੇ ਤੁਹਾਡਾ ਪਿਆਰ ਬੜਾ ਆਪਸ ਵਿੱਚ, ਤੁਹਾਡਾ ਕਹਿਣਾ ਨਹੀਂ ਮੋੜਦੇ।
ਹਾਂਜੀ ਬਾਈ, ਕਿ ਮਤਲਬ ਆਪਾਂ ਅੱਜ ਤੱਕ ਜਿੰਨੇ ਵਾਰ ਖੇਡੇ ਆ, ਆਪਣਾ ਕਦੀ ਕਿਸੇ ਨੇ ਕਹਿਣਾ ਮੋੜਿਆ ਨਾ ਆਪਾਂ ਮੋੜੀਦਾ। ਜੇ ਆਪਾਂ ਨੂੰ ਕੋਈ ਕਹੇ ਆਪਾਂ ਪਾ ਦੀ ਹੈ, ਤੇ ਜੇ ਮਤਲਬ ਕਿ ਸਾਨੂੰ ਕੋਈ ਕਹਿੰਦਾ ਵਾ, ਅਸੀਂ ਪਾ ਦੀ ਆ।
ਪਾਕਿਸਤਾਨੀਆਂ ਨਾਲ ਬੜਾ ਝੜਪਾਂ ਹੋ ਰਹੀਆਂ ਤੁਹਾਡੀਆਂ, ਟੋਰਾਂਟੋ ਵੀ ਬੜੀਆਂ ਝੜਪਾਂ ਹੋਈਆਂ, ਇੱਥੇ ਵੀ ਝੜਪਾਂ ਹੋ ਰਹੀਆਂ ਪਾਕਿਸਤਾਨੀਆਂ ਦੇ ਨਾਲ। ਜਦੋਂ ਉਹਨਾਂ ਨਾਲ ਤੁਸੀਂ ਖੇਡਦੇ ਹੋ ਬੜੇ ਪ੍ਰੈਸ਼ਰ 'ਚ ਦਿਖਦੇ ਹੋ, ਵੀ ਜੋਸ਼ 'ਚ ਦਿਸਦੇ ਹੋ, ਜੋਸ਼ 'ਚ ਕਹਿ ਸਕਦਾ, ਪ੍ਰੈਸ਼ਰ 'ਚ ਘੱਟ ਜੋਸ਼ 'ਚ ਜ਼ਿਆਦਾ ਹੁੰਦੇ ਹੋ, ਕਈ ਵਾਰੀ ਅਗਰੈਸਿਵ ਵੀ ਬਹੁਤ ਹੋ ਜਾਂਦੇ ਹੋ। ਕੀ ਲੱਗਦਾ ਜਾਣ ਕੇ ਮੁੱਕੀ ਮਾਰਦੇ ਨੇ ਉਹ? ਮੁੱਕੀ ਮਾਰਦੇ ਆ ਵੈਸੇ ਕਿ ਨਹੀਂ?
ਇਹ ਉਹਨਾਂ ਦੀ ਜਿੱਦਾਂ ਉਹ ਆਪਣੇ ਵੱਲੋਂ ਨਹੀਂ ਮਾਰਦੇ, ਉਹਨਾਂ ਦੀ ਆਦਤ ਬਣੀ ਢੇਰੀ ਵਾਲੀ ਖੇਡਦੇ ਆ ਉਹ, ਮਤਲਬ ਕਿ ਪਤਾ ਨਹੀਂ ਉਹ ਬੰਦਾ ਜਿੰਨਾ ਮਰਜ਼ੀ ਕਵੇ ਉਹ ਹਟਦੇ ਨਹੀਂ, ਹਟ ਹੁੰਦਾ ਹੀ ਨਹੀਂ, ਵੱਜ ਜਾਂਦੀ ਵੱਜ। ਉਹ ਸਾ- ਅਸੀਂ ਕਦੀ ਖੇਡੀ ਨਹੀਂ, ਹੁਣ ਸਾ- ਅਸੀਂ ਮਾਰਨਾ ਕਦੀ ਆਪਾਂ ਕਿਸੇ ਦੇ ਕਦੀ ਮਾਰੀ ਗਲਤ ਨਾ ਕਦੀ ਖਾਧੀ ਆ, ਹੈ ਨਾ।
ਮਾਰਿਆ ਨਾ ਮਾਰਦਾ ਆਪਣੇ ਸਾਡੇ ਮਾਰਦੇ ਪੰਜਾਬ।
ਜਾਂ ਤੇ ਆਪਾਂ ਖੇਡਦੇ ਹੋਏ ਫਰਕ ਪੈਂਦਾ ਆ। ਉਹ ਖੇਡਦੇ ਉਹ ਹਟਦੇ ਹਟਦੇ ਵੀ ਮਾਰ ਜਾਂਦੇ, ਵੀ ਕਹਿ ਉਹ ਗੁੱਸਾ ਆ ਜਾਂਦਾ ਵਿੱਚ ਕਹਿ ਦਈਦਾ ਆ ਥੋੜ੍ਹਾ, ਚਲੋ ਉਹ ਵੀ ਆਪਣੇ ਭਰਾ ਆ, ਗੇਮ ਦੇ ਵਿੱਚ ਚੱਲਦਾ ਰਹਿੰਦਾ ਆ। ਹਾਂਜੀ
ਅੱਛਾ ਜੋਤੇ, ਤੁਸੀਂ ਪਾਕਿਸਤਾਨ ਵੀ ਗਏ ਹੋ, ਪਾਕਿਸਤਾਨ ਦੀਆਂ ਗੱਲਾਂ ਚੱਲ ਪਈਆਂ, ਪਾਕਿਸਤਾਨ ਕਿਵੇਂ ਲੱਗਾ ਤੁਹਾਨੂੰ ਖੇਡ ਕੇ? ਪਾਕਿਸਤਾਨ ਬੜਾ ਆਨੰਦ ਆਉਂਦਾ ਜਦੋਂ ਜਾਈਏ, ਮੈਂ ਤਾਂ ਜਾਂਦਾ ਰਹਿੰਦਾ ਹਰੇਕ ਸਾਲ, ਨਨਕਾਣਾ kabaddi ਕੱਪ ਕਰਾਉਂਦੇ ਆ ਬੜੇ ਸਾਲਾਂ ਤੋਂ। ਤੁਸੀਂ ਵੀ ਪਾਕਿਸਤਾਨ ਜਾ ਕੇ ਆਏ ਹੋ, ਪਾਕਿਸਤਾਨ 'ਚ ਕਿਵੇਂ ਲੱਗਾ ਜਾ ਕੇ?
ਭਾਈ, ਅੱਜ ਤੱਕ ਇੰਨਾ ਪਿਆਰ ਆਪਾਂ ਨੂੰ ਕਿਤੇ ਨਹੀਂ ਮਿਲਿਆ।
ਵਾਹ ਜੀ, ਕੀ ਬਾਤ।
ਹਾਂਜੀ, ਇਹ ਇਸ ਤੋਂ ਉੱਪਰ ਕੋਈ ਲਫ਼ਜ਼ ਨਹੀਂ ਹੈਗੀ।
ਹੂੰ
ਇੰਨਾ ਕੁ ਮਜ਼ਾ ਆਇਆ ਨਾ, ਉਹ ਜ- ਜਿਹੜੇ ਸਾਡੇ ਪੰਦਰਾਂ ਸੋਲਾਂ ਦਿਨ ਸੀ ਨਾ, ਜੰਨਤ ਦੇ ਦਿਨ ਸੀ।
ਓਏ ਹੋਏ,
ਜਿੱਦਾਂ ਮਤਲਬ ਕਿ kabaddi ਸਭ ਤੋਂ ਉੱਪਰ ਆਪਾਂ ਉੱਥੇ ਦੇਖੀ, ਇੰਨਾ ਦੁਨੀਆ ਦਾ ਪਿਆਰ, ਮਤਲਬ ਕਿ ਸ- ਉਹਨਾਂ ਨੇ ਸੇਵਾ ਵੀ ਇੰਨੀ ਕੀਤੀ ਹੱਦੋਂ ਵੱਧ ਬਾਈ, ਕਹਿ ਨਹੀਂ ਸਕਦੇ।
ਰਿਸਪੈਕਟ। ਹੂੰ ਮੈਂ ਵੀ ਇਹ ਗੱਲ ਕਰਦਾ ਹੁੰਦਾ ਭਲਵਾਨ ਜੀ ਕਿ ਸੇਵਾ ਜਿਹੜੀ ਜਦੋਂ ਜਾਈਦਾ ਪਾਕਿਸਤਾਨ ਦੇ ਜਿਹੜੇ ਆਵਾਮ ਜਿੰਨੀ ਸੇਵਾ ਕਰਦੀ, ਇੰਨਾ ਪਿਆਰ ਕਰਦੇ ਨੇ ਦਰਸ਼ਕ ਉੱਥੇ, ਭੈਣ ਭਰਾ ਸਾਰੇ ਸਾਨੂੰ, ਇੰਨੀ ਅਸੀਂ ਸੇਵਾ ਨਹੀਂ ਕਰ ਸਕਦੇ। ਮੈਂ ਟਰੂ ਕਹਿੰਦਾ, ਮੈਂ ਤਾਂ ਹਰੇਕ ਸਾਲ ਜਾਂਦਾ, ਅਸੀਂ ਇੰਨੀ ਸੇਵਾ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ ਬਾਈ, ਕਦੀ ਨਹੀਂ ਕਰ ਸਕਦੇ। ਉਹਨਾਂ ਦੀ ਰੀਸ ਨਹੀਂ ਹੋਣੀ ਹੈਗੀ, ਜਿੱਦਾਂ ਉਹਨਾਂ ਦੇ ਪਿਆਰ ਹੈ ਨਾ, ਬ- ਦਿਲੋਂ ਕਰਦੇ ਬੰਦੇ ਨਾ, ਇਹ ਨਹੀਂ ਹੈਗਾ ਫੋਰਮੈਲਿਟੀ ਵਾਲੀ ਕੋਈ ਗੱਲ ਨਹੀਂ ਹੈਗੀ।
ਨਹੀਂ ਦਿਲੋਂ ਕਰਦੇ ਜਿੱਦਾਂ ਬਹੁਤ ਚਿਰ ਦੇ ਵਿਛੜੇ ਮਿਲੇ ਹੁੰਦੇ ਆ।
ਹਾਂਜੀ, ਇੱਦਾਂ ਹੀ ਆ।
ਕਿ ਵੀਹ ਦਿਨ ਪੂਰਾ ਮਜ਼ਾ ਆਇਆ ਯਾਰ।
ਅੱਛਾ, kabaddi ਕਿਵੇਂ ਲੱਗੀ ਉੱਥੇ ਤੁਹਾਨੂੰ? kabaddi ਖੇਡ ਰਹੇ ਹੋ ਤੁਸੀਂ, ਬਹੁਤ ਟੌਪ ਦੇ ਫਾਈਨਲ ਮੈਚ ਬੜਾ ਫਸਿਆ, kabaddi ਕਿਹੋ ਜਿਹੀ ਲੱਗੀ ਆ? ਕਿਤੇ ਨਾ ਕਿਤੇ ਤੁਹਾਨੂੰ ਇਵੇਂ ਲੱਗਦਾ ਕਿ ਆਪਣੇ ਲੈਵਲ ਦੇ ਨਾਲ ਉਹ ਲੈਵਲਾਂ ਦੇ ਜਿਹੜੇ ਪਲੇਅਰ ਹੈਗੇ ਆ ਜਾਂ ਨਹੀਂ?
ਵੀ ਹੈਗੇ ਉੱਥੇ ਪੂਰੇ ਟੌਪ ਦੇ ਪਲੇਅਰ ਆ, ਆਪਣੇ ਤੋਂ ਮਤਲਬ ਵਧੀਆ ਪਲੇਅਰ ਆ। ਹੁਣ ਐਤਕੀ ਬਹੁਤ ਜ਼ਿਆਦਾ ਪਾਕਿਸਤਾਨ ਦੇ ਪਲੇਅਰ ਆਏ ਆ, ਵਧੀਆ ਪ੍ਰਦਰਸ਼ਨ ਕਰਦੇ ਪਏ, ਇਹ ਨਹੀਂ ਮਾੜਾ ਕਰਦੇ, ਪੂਰਾ ਟੌਪ ਦਾ ਪ੍ਰਦਰਸ਼ਨ ਕਰਦੇ ਪਏ। ਹੁਣ ਆਪਣੇ ਵਰਲਡ ਕੱਪ ਤੇ ਟੀਮ ਆਉਂਦੀ ਹੁੰਦੀ ਸੀ, ਕਿੱਡੇ ਟੌਪ ਦਾ ਪ੍ਰਦਰਸ਼ਨ ਹੁੰਦਾ ਸੀ, ਹੈ ਨਾ ਜੀ। ਪੂਰਾ ਵਧੀਆ ਭਾਈ ਚੱਲਣ ਦੇ ਮੈਚ ਇੱਥੇ, ਹੈ ਨਾ।
ਪਾਕਿਸਤਾਨੀ ਪਲੇਅਰ ਵੀ jota Mehmadwal ਦਾ ਕਹਿਣਾ ਕਿ ਟੌਪ ਦੇ ਪਲੇਅਰ ਨੇ, ਲੈਵਲ ਦੇ ਪਲੇਅਰ ਨੇ, ਇੰਡੀਆ ਦੇ ਲੈਵਲ ਦੇ ਪਲੇਅਰ ਨੇ, ਕਿਉਂਕਿ ਬਿਲਕੁਲ ਸਹੀ ਗੱਲ ਕੀਤੀ, ਜਿੰਨੇ ਦੋ ਹਜ਼ਾਰ ਦਸ ਤੋਂ ਲੈ ਕੇ ਸੋਲਾਂ ਸਤਾਰਾਂ ਤੱਕ ਵਰਲਡ ਕੱਪ ਚੱਲਦਾ ਰਿਹਾ ਇੰਡੀਆ ਦੇ ਵਿੱਚ, ਉਹ 'ਚ ਵੀ ਟੌਪ ਦੀ ਟੀਮ ਫਾਈਨਲ 'ਚ ਆਉਂਦੀ ਹੁੰਦੀ ਸੀਗੀ, ਲੀਗ 'ਚ ਆਉਂਦੀ ਰਹੀ ਆ। ਹੁਣ ਇੱਥੇ ਆਏ ਆ ਪਲੇਅਰ, ਹੁਣ ਵੀ ਦੇਖ ਲਓ ਪਾਕਿਸਤਾਨ ਦੇ ਪਲੇਅਰ ਕਿੰਨੇ ਵਧੀਆ ਸਾਰੇ ਖੇਡ ਰਹੇ ਆ। ਅੱਛਾ ਪਹਿਲਵਾਨ ਜੀ, ਕਿੱਥੇ ਲੱਗਦਾ ਵਧੀਆ ਖੇਡ ਕੇ? ਕਿਉਂਕਿ ਟਫ kabaddi ਵੀ ਜ਼ਰੂਰ ਦੱਸੋ ਕਿੱਥੇ ਦੀ ਆ, ਤੇ ਵਧੀਆ ਖੇਡ ਕੇ ਤੁਹਾਡਾ ਇੱਥੇ ਮਨ ਬੜਾ ਖੁਸ਼ ਹੁੰਦਾ ਖੇਡ ਕੇ, ਉਹ ਕਿਹੜੀ ਕੰਟਰੀ ਆ?
ਟਫ ਤੇ ਬਈ ਇੱਥੋਂ ਕੈਨੇਡਾ ਦੀ kabaddi ਆ, ਤੁਹਾਨੂੰ ਪਤਾ ਹੀ ਆ, ਇੱਥੇ ਕਰੀਮ ਹੀ ਹੁੰਦੀ, ਜਿੰਨੇ ਆਉਣਾ ਏਦਾਂ ਨਿਚੋੜ 'ਚ ਨਿਕਲ ਕੇ ਆਉਣਾ ਆ। ਟਫ ਤੇ ਇੱਥੋਂ ਦੀ, ਬਾਕੀ ਸਾਰੀ ਥਾਵਾਂ ਤੇ ਵਧੀਆ ਲੱਗਦਾ ਵਾ, ਜਿੱਦਾਂ ਨਿਊਜ਼ੀਲੈਂਡ, ਆਸਟ੍ਰੇਲੀਆ, ਉੱਥੇ ਬੜਾ ਪਿਆਰ ਕਰਦੇ ਆ ਸੰਗਤ, ਹੈ ਨਾ ਜੀ। ਜਿੱਥੇ ਜਾਓ ਹੁਣ ਵਧੀਆ ਹੀ ਆ। ਹਾਂਜੀ, ਹੁਣ ਮਹਾਰਾਜ ਮਿਹਰ ਕਰੇਗਾ, ਅਮਰੀਕਾ ਖੇਡਾਂਗੇ, ਵਧੀਆ ਕਰਾਂਗੇ।
ਫਿਰ ਇਸ ਸਾਲ ਇਸ ਵਾਰੀ ਗਰਾਊਂਡ ਦੇ ਵਿੱਚ, ਅੱਛਾ ਜਦੋਂ ਥਾਪੀ ਮਾਰਦੇ ਹੋ ਨਾ, ਵਧੀਆ ਬੜੇ ਲੱਗਦੇ ਹੋ, ਐਕਸ਼ਨ ਕਿਤੇ ਕਿਤੇ ਕਰਦੇ ਹੋ, ਉੱਦਾਂ ਵੈਸੇ ਠੰਡਾ ਠੰਡਾ ਖੇਡਦੇ ਰਹਿੰਦੇ ਹੋ, ਪਰ ਜਦੋਂ ਫਿਰ ਕਈ ਵਾਰੀ ਖਿੱਚ ਦਿੰਦੇ ਹੋ, ਗੁੱਸਾ ਆਉਂਦਾ ਆਉਂਦਾ ਵੀ ਆ, ਫਿਰ ਥਾਪੀਆਂ ਵੱਜਦੀਆਂ, ਵਧੀਆ ਲੱਗਦੇ, ਥਾਪੀ ਮਾਰਦੇ ਰਿਹਾ ਕਰੋ ਕਿਤੇ ਕਿਤੇ।
ਬਈ ਇੱਦਾਂ ਆ, ਉਹ ਆਪਣੀ ਥਿੰਕਿੰਗ ਆ ਕਿ ਜੇ ਕੋਈ ਅਗਲਾ ਮਾਰਦਾ ਤੇ ਮਾਰੂ, ਨਹੀਂ ਤੇ ਐਵੇਂ ਉਹ ਉਹ ਜਦੋਂ ਇਹ ਹਰੇਕ kabaddi ਟਸ਼ਨ ਜੇ ਕਰੀ, ਉਹ kabaddi ਦਾ ਸਵਾਦ ਜਿਹਾ ਨਹੀਂ ਰਹਿੰਦਾ, ਹੈ ਨਾ। ਜਦੋਂ ਕੋਈ ਅਗਲਾ ਵੀ ਰੋਹਬ ਵਾਲਾ ਥਾਪੀ ਮਾਰੇ ਨਾ, ਤੇ ਆਪਾਂ ਰੋਹਬ ਵਾਲੀ ਮਾਰੀਏ, ਫਿਰ ਅਣਖ ਜਿਹੀ ਵਾਲੀ ਉਹ ਸਵਾਦ ਆਉਂਦਾ ਆ ਉੱਦਾਂ।
ਸ਼ੂਟਿੰਗ ਵੀ ਫਿਰ ਉਦੋਂ ਹੀ ਦਰਸ਼ਕ ਕਰਦੇ, ਮਜ਼ਾ ਵੀ ਲੈਂਦੇ ਨੇ ਦਰਸ਼ਕ। ਅੱਛਾ ਹਾਂਜੀ, ਇਹ ਜ਼ਰੂਰ ਦੱਸੋ ਤੁਹਾਡੇ ਫੇਵਰੇਟ ਪਲੇਅਰ ਦੋ ਦੱਸਣੇ ਆ, ਇੱਕ ਰੇਡਰ ਤੇ ਇੱਕੋ ਜਾਫੀ, ਫੇਵਰੇਟ ਜਿਹੜੇ ਤੁਹਾਡੇ ਦਿਲ ਦੇ ਨਜ਼ਦੀਕ ਨੇ, ਜਿਨ੍ਹਾਂ ਦੀ ਗੇਮ ਬਹੁਤ ਵਧੀਆ ਲੱਗਦੀ ਤੁਹਾਨੂੰ।
ਰੇਡਰ ਆਪਣੇ ਸੰਦੀਪ ਭਾਈ ਸੁਰਖਪੁਰਾ, ਮੇਰਾ ਉਸਤਾਦ ਹੀ ਆ ਜੀ।
ਕੀ ਬਾਤ,
ਹਾਂਜੀ, ਕਿ ਇਹਨਾਂ ਨੂੰ ਦੇਖ ਕੇ ਆਪਾਂ ਸ਼ੁਰੂ ਕੀਤੀ ਸੀ, ਤੇ ਜਾਫੀ ਆਪਣੇ ਦੋਵੇਂ ਜਿਆਦਾ ਜੁਦਾ ਹੀ ਆ, ਕਿਉਂਕਿ ਇਹਨਾਂ ਨਾਲ ਆਪਣਾ ਸ਼ੁਰੂ ਤੋਂ ਇੰਨਾ ਕੁ ਪਿਆਰ ਬਣਿਆ ਨਾ, ਖੇਡੇ ਸ਼ੁਰੂ ਤੋਂ ਸੁਰਖਪੁਰ ਲਈ ਖੇਡੇ ਆ, ਨਹੀਂ ਤੇ ਪਿਆਰ ਬਣਿਆ ਦੋ ਭਰਾਵਾਂ ਨਾਲ ਆਪਣਾ, ਤੇ ਇੱਦਾਂ ਹੀ ਚੱਲਦਾ ਰਹੇ, ਰੱਬ ਲੰਬੇ ਸਮੇਂ ਚਲਾਵੇ ਜੀ।
ਵਾਹ ਜੀ, ਓਹੋ ਹੋ, ਕੀ ਬਾਤ। ਸੰਦੀਪ ਤੁਹਾਡੇ ਪੇਂਡੂ ਨੇ, ਸੰਦੀਪ ਸੁਰਖਪੁਰ Mehmadwal ਉਹਨਾਂ ਦਾ ਪਿੰਡ ਆ। ਸੰਦੀਪ ਤੋਂ ਤੁਸੀਂ ਨਾਂ ਲਿਆ, ਗੱਲ ਕਰਨੀ ਬਣਦੀ ਆ।